ਇਤ ਗੋਪੀ ਚੋਲਾ ਸਾਹਿਬ ਦਾ ਕਤਲ ਕਰਨ ਵਾਲੇ ਆਏ ਪੁਲਿਸ ਦੇ ਅੜਿੱਕੇ ਗੋਇੰਦਵਾਲ ਸਾਹਿਬ ਫਾਟਕਾਂ ਦੇ ਉੱਤੇ 1 ਤਰੀਕ ਨੂੰ ਗੁਰਪ੍ਰੀਤ ਸਿੰਘ ਜਿਹੜਾ ਗੁਰ ਗੋਪੀ ਜਿਹੜਾ ਆਪ ਵਰਕਰ ਸੀਗਾ ਉਹਦਾ ਮਰਡਰ ਹੋਇਆ ਸੀਗਾ ਔਰ ਉਹ ਟੋਟਲੀ ਬਲਾਈਂਡ ਮਰਡਰ ਸੀ ਪਰ ਅੱਜ 15 ਦਿਨ ਦੀ ਜਿਹੜੀ ਅੰਤਖ ਮਿਹਨਤ ਸੀ ਐਸਆਈ ਸਟਾਫ ਦੀ ਤੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਹਜ਼ਾਰ ਤੋਂ ਉੱਤੇ ਕੈਮਰਿਆਂ ਦੀ ਫੁਟੇਜ ਖੋਲਣ ਤੋਂ ਬਾਅਦ ਈ ਪਿੰਨਪੁਆਇੰਟ ਕਰਲੇ ਸੀਗੇ ਕਿ ਕਿਹੜੇ ਅਕਿਊਜ਼ਡ ਹੈਗੇ ਆ ਜਿਨ੍ਹਾਂ ਚੋਂ ਇੱਕ ਨੂੰ ਅੱਜ ਗ੍ਰਿਫਤਾਰ ਕਰਨ ਚ ਕਾਮਯਾਬ ਹੋਏ ਆ ਅਰਸ਼ਦੀਪ ਸਿੰਘ ਏਡੀਐਸ ਅਰਸ਼ ਜਿਹਦੇ ਤੇ 379 ਪੀ ਦਾ ਖੋਦ ਆ ਇੱਕ ਪਰਚਾ ਪਹਿਲੇ ਹੈਗਾ ਇਹਦੇ ਨਾਲ ਮੇਨ ਜਿਹੜਾ ਹੋਰ ਦੋਸ਼ੀ ਹੈਗਾ ਉਹ ਵਿਕਰਮ ਸਿੰਘ ਏਲੀਅਸ ਵਿੱਕੀ ਜਿਹਦੇ ਖਿਲਾਫ 11 ਪਰਚੇ ਦਰਜ ਹੈ ਔਰ ਵਕ ਵਕ ਜੇਲਾ ਚੋ سزا кат ਚੁੱਕਿਆ ਉਹ ਬਾਹਰ ਹੈ ਔਰ ਦੋਨੋ ਜਿਹੜੇ ਵੈਪਨ ਹੈਗੇ ਆ ਕ੍ਰਾਈਮ ਚ ਯੂਜ਼ ਹੋਏ ਉਹ ਵਿੱਕੀ ਕੋਲ ਆ ਔਰ ਜਿਹੜੀ ਸਵਿਫਟ ਗੱਡੀ ਵੀ ਯੂਜ਼ ਹੋਈ ਸੀ ਉਹ ਵੀ ਉਹਦੇ ਵਿੱਕੀ ਕੋਲ ਆ ਔਰ ਜਿਸ ਗੱਡੀ ਤੇ ਇਹ ਜਿਹੜਾ ਅਸ਼ਦੀਪ ਹੈਗਾ ਇਹ ਸੋਰਸਿੰਗ ਪਿੰਡ ਤੋਂ ਬਿਲੋਂਗ ਕਰਦਾ ਔਰ ਵਿੱਕੀ ਵੀ ਜਿਹੜਾ ਸੋਰਸਿੰਗ ਪਿੰਡ ਤੋਂ ਬਿਲੋਂਗ ਕਰਦਾ ਵਿੱਕੀ ਦੀ ਪਹਿਲੀ ਜਿਹੜੀ ਯਾਰੀ ਦੋਸਤੀ ਸੀ ਉਹਦੇ ਭਰਾ ਨਾਲ ਸੀਗੀ ਫਿਰ ਇਹਦੇ ਨਾਲ ਪੈ ਗਈ ਔਰ ਇਹ ਦੋਨੋਂ ਤਕਰੀਬਨ ਇਕੱਠੇ ਹੀ ਹੁੰਦੇ ਸੀਗੇ ਤੇ ਇਹ ਸਵੇਰੇ ਆਪਣੀ ਆਲਟੋ ਗੱਡੀ ਦੇ ਉੱਤੇ ਉੱਥੇ ਜਾਂਦਾ ਅੰਮ੍ਰਿਤਸਰ ਔਰ ਉੱਥੋਂ ਇਹ ਇਕੱਠੇ ਨਿਕਲਦੇ ਆ ਦੋ ਮੁੰਡੇ ਜਿਹੜੇ ਵਿੱਕੀ ਨੇ ਹੋਰ ਬੁਲਾਏ ਸੀ ਉਹ ਫਰੂਜ਼ਪੁਰ ਨੂੰ ਬਿਲੋਂਗ ਕਰਦੇ ਆ ਜਿਹਦੇ ਵਿੱਚ ਜਿਨ੍ਹਾਂ ਦੇ ਛੋਟੇ ਨਾਂ ਇਹਨੂੰ ਪਤਾ ਹੈ ਕਿ ਦਾ ਨਾਂ ਦੀਪੂ ਹੈ ਇੱਕ ਦਾ ਨਾਂ ਮਾਂਸ਼ੂਗਰ ਤੇ ਉਹ ਜਦੋਂ ਵਿੱਕੀ ਫੜਾ ਜਾਦਾ ਅੱਗੇ ਡਿਟੇਲ ਮਿਲ ਜੀਗੀ ਇਹਨੂੰ ਅੱਜ ਗੰਈ ਪੁਈ ਦੇ ਉੱਤੇ ਨਾਕੇ ਦੇ ਉੱਤੇ ਰਾਉਂਡ ਅਪ ਕੀਤਾ ਗਿਆ ਜੀ ਸਰ ਕੋਈ ਨਹੀਂ ਪਤਾ ਵਜਾ ਜਿਹੜੀ ਹੈ ਕਿਸ ਨੂੰ ਪਤਾ ਕਿ ਕਿਉਂ ਮਾਰਿਆ ਕੀ ਕਿਸੇ ਦੇ ਕਹਿਣ ਤੇ ਮਾਰਿਆ ਜਾਂ ਕੋਈ ਹਾਇਰ ਮਤਲਬ ਕੰਟਰੈਕਟ ਕਿਲਿੰਗ ਸੀ ਜਾਂ ਕੋਈ ਉਦੀ ਆਪ ਦੀ ਰੰਜਿਸ਼ ਸੀ ਉਹ ਵਿੱਕੀ ਨੂੰ ਜਦੋਂ ਪੜਾਂਗੇ ਉਦੋਂ ਹੀ ਪਤਾ ਲੱਗੇਗਾ ਇਹ ਇਹਨੂੰ ਨਾਲ ਲੈ ਕੇ ਗਿਆ ਸੀਗਾ ਵਿੱਕੀ ਇਹ ਗੱਡੀ ਡਰਾਈਵ ਕੀਤੀ ਸੀ ਸਰ ਵੈਪਨ ਕਿਹੜਾ ਯੂਜ਼ ਕੀਤਾ ਵੈਪਨ ਤੁਹਾਡੇ ਬਾਰੇ ਇਹਨੂੰ ਨਹੀਂ ਪਤਾ ਦੋਨੋਂ ਵੈਪਨ ਉਹਦੇ ਕੋਲ ਹੀ ਨੇ ਇਹ ਡਰਾਈਵ ਕਰ ਰਿਹਾ ਸੀ ਪਰਸ਼ਨਾਲ ਸੀ ਅਸ਼ਡ ਡਰਾਈਵ ਕਰ ਰਹੀ ਸੀ ਗੱਡੀ ਸਰ ਮੇਨ ਅਕਿਊਜ਼ ਸੋ ਸਾਰੇ ਹੀ ਆ ਜੀ ਚਾਹ ਸ਼ਾਮਿਲ ਤਾਂ ਚਾਰੋ ਹੀ ਸੀ ਪਰ ਜਿਹੜਾ ਮੇਨ ਅਕਿਊਜ਼ਡ ਹੈ ਜਿਹਨੂੰ ਸਾਰੀ ਜਿਹੜੀ ਬਿਉਬੰਦੀ ਕੀਤੀ ਹੈ ਜਿਨੇ ਸਾਰੀ ਕ੍ਰਾਈਮ ਜਿਹੜੀ ਰਚਨਾ ਰਚੀ ਹੈ ਜਾਂ ਸਾਜ਼ਿਸ਼ ਕੀਤੀ ਹੈ ਉਹ ਵਿਕਰਮਜੀਤ ਸਿੰਘ ਐਡੀਐਸ ਵਿੱਕੀ ਹੈ ਇਹਦੇ ਖਿਲਾਫ 11 ਵੱਖ-ਵੱਖ ਧਰਾਵਾਂ ਦੇ ਪਰਚੇ ਦਰਜ ਹੈ